ਕਲਰ ਕੀਤਾ ਹੈ ਹੁਣ ਹੈ, ਜਦੋਂ ਅਸੀਂ ਸੋਝੀ ਸੰਭਾਲੀ ਉਦੋਂ ਦਾ ਹੀ ਇਦਾਂ ਦਾ ਹੈ।
ਹੂੰ
ਇੱਕ ਥੋੜਾ ਜਿਹਾ ਹੁਣ ਉਹਨਾਂ ਨੇ ਰਿਪੇਅਰ ਕਰਤੀ ਹੈ ਗੇਟ ਦੀ।
ਅੱਛਾ।
ਹਾਂਜੀ, ਹੈ ਪੁਰਾਣਾ ਹੀ ਇਹ ਸਾਰਾ, ਦੇਖੋ ਉੱਪਰ।
ਹੈਗੇ ਨੇ ਚਾਚਾ ਜੀ, ਕਿੱਥੇ ਨੇ ਇਹਨਾਂ ਦੇ ਸਰਵੈਂਟ?
ਨਹੀਂ ਨਹੀਂ ਨਹੀਂ, ਉਹ ਅੱਗੇ।
ਉਹ ਅੱਗੇ।
ਇਹਦੇ ਦੀ ਸੋਝੀ।
ਇਹਨਾਂ ਦੀ ਸੋਝੀ ਤੋਂ ਵੀ ਪਹਿਲਾਂ ਦਾ। ਆਹ ਦੇਖੋ ਜੀ, ਪਿੰਡ ਹਿਰਦਾਪੁਰ ਦੇ ਵਿੱਚ ਇੱਕ ਪੁਰਾਣਾ ਘਰ ਹੈ ਜੀ। ਕਿਆ ਕਮਾਲ ਦਾ ਘਰ ਹੈ ਜੀ, ਕਿਸ ਤਰ੍ਹਾਂ ਇਹਨਾਂ ਨੇ ਇਹਨੂੰ ਮੇਨਟੇਨ ਕਰਕੇ ਰੱਖਿਆ ਹੋਇਆ ਜੀ, ਪੂਰਾ ਜ਼ਬਰਦਸਤ ਜੀ। ਜਦੋਂ ਅਸੀਂ ਕੋਈ ਪੁਰਾਣੀ ਇਮਾਰਤ ਇਸ ਤਰ੍ਹਾਂ ਦੀ ਦੇਖਦੇ ਹਾਂ ਜੀ, ਸਾਡੇ ਲਈ ਖਿੱਚ ਦਾ ਕੇਂਦਰ ਬਣ ਜਾਂਦੀ ਹੈ ਜੀ। ਮੈਂ ਜ਼ਰੂਰ ਕਹਾਂਗਾ ਪੰਜਾਬੀਆਂ ਨੂੰ ਕਿ ਜੇਕਰ ਕੋਈ ਪੁਰਾਣੀ ਹਵੇਲੀ, ਪੁਰਾਣਾ ਮਕਾਨ, ਕੋਈ ਪੁਰਾਣੀ ਇਮਾਰਤ ਤੁਹਾਡੇ ਪਿੰਡ ਦੇ ਵਿੱਚ ਹੈ ਤਾਂ ਇਸ ਨੂੰ ਜ਼ਰੂਰ ਮੇਨਟੇਨ ਕਰਕੇ ਰੱਖਿਆ ਜਾਵੇ ਜੀ, ਇਹ ਬਹੁਤ ਜ਼ਰੂਰੀ ਚੀਜ਼ ਹੈ ਜੀ। ਚੱਲੀਏ ਜੀ ਅੱਗੇ ਜੀ। ਲਓ ਜੀ, ਪਿੰਡ ਹਿਰਦਾਪੁਰ ਦੇ ਵਿੱਚ, ਰੋਪੜ ਜ਼ਿਲ੍ਹੇ ਦਾ ਖਾਸ ਪਿੰਡ, ਖਾਸਮ ਖਾਸ ਇਸ ਕਰਕੇ ਕਹਿੰਦੇ ਆ ਕਿ ਫੌਜੀਆਂ ਦਾ ਪਿੰਡ ਜੀ।
ਫੌਜੀਆਂ ਦਾ ਪਿੰਡ।
ਅਸੀਂ ਥੰਬਨੇਲ ਇਹੀ ਲਿਖ ਦੇਣਾ ਜੀ ਉੱਪਰ।
ਹਾਂਜੀ, ਫੌਜੀਆਂ ਦਾ ਪਿੰਡ।
ਪੰਜਾਬ ਦਾ ਇੱਕ ਖਾਸ ਪਿੰਡ, ਸੌ ਪ੍ਰਤੀਸ਼ਤ ਫੌਜੀਆਂ ਦਾ ਪਿੰਡ।
ਹਾਂਜੀ ਹਾਂ, ਟੋਬਾ ਜੀ ਸਾਡੇ ਪਿੰਡ ਦਾ ਸ਼ਾਨ।